ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਪੈਂਦਾ ਜੀ?
ਮੈਂ ਬਲਵੀਰ, ਸਰਪੰਚ ਮੌਜੂਦਾ ਪਿੰਡ ਭਰੋਆਣਾ।
ਹਾਂਜੀ, ਕੀ ਘਟਨਾ ਵਾਪਰੀ ਜੀ ਇੱਥੇ?
ਇੱਥੇ ਜੀ ਕੋਈ 8:30 ਕੁ ਵਜੇ ਮੈਨੂੰ ਪਤਾ ਲੱਗਾ ਵੀ ਚੋਰ ਫੜਿਆ।
ਅੱਛਾ ਜੀ।
ਮੈਂ ਆਣ ਕੇ ਵੇਖਿਆ, ਉਦੋਂ ਬੈਠਾ ਬਿਠਾਇਆ ਉਹਨੂੰ। ਮੈਂ ਕਿਹਾ ਵੀ ਇਹਨੂੰ ਭਾਈ ਕਿਸੇ ਨੇ ਕੁੱਟਣਾ ਮਾਰਨਾ ਨਹੀਂ ਦਾ, ਆਪਾਂ ਪੁਲਿਸ ਨੂੰ ਫੋਨ ਕਰਦੇ ਹਾਂ, ਪੁਲਿਸ ਆਪੇ ਕਾਰਵਾਈ ਕਰੂਗੀ। ਉਸ ਤੋਂ ਬਾਅਦ ਸਾਡੇ ਇੱਥੇ ਮੈਂਬਰ ਹੀ ਆ, ਐਸ ਰਿਟਾਇਰ ਹੋਇਆ ਮੇਰੇ ਨਾਲ ਮੌਜੂਦਾ, ਉਹਨੇ ਫੋਨ ਲਾਇਆ, ਨੰਬਰਦਾਰ ਨੇ ਫੋਨ ਲਾਇਆ, ਫਿਰ ਇੱਕ ਬਲਵਿੰਦਰ ਸਿੰਘ ਉਹਨਾਂ ਨੇ ਫੋਨ ਲਾਇਆ, ਮੈਂ ਵੀ ਮੁਨਸ਼ੀ ਨੂੰ ਲਾਇਆ। ਉਹ ਕਹਿੰਦੇ ਜੀ ਪੁਲਿਸ ਜਿਹੜੀ ਆ ਵੀ ਉੱਥੇ ਕਪੂਰਥਲੇ ਕੁਛ ਗਏ ਹੋਏ ਆ, ਇੱਕ ਬੂਸਵਾਲ ਪਿੰਡ ਦੇ ਵਿੱਚ ਕੋਈ ਝਗੜਾ ਹੋਇਆ ਵਾ, ਉੱਥੇ ਗਏ ਹੋਏ ਆ ਤੇ ਅਸੀਂ ਤੁਹਾਡੇ ਕੋਲ ਸਿੱਧੇ।
ਹਾਂਜੀ, ਨਗਰ ਭਰੂਆਣੇ ਤੋਂ ਬੋਲਦੇ ਜੀ। ਅਸੀਂ ਸਵੇਰੇ ਇੱਥੇ ਨਗਰ ਭਰੂਆਣੇ ਦੇ ਲੋਕਾਂ ਨੇ ਸਵੇਰੇ 6 ਵਜੇ ਤਕਰੀਬ ਇੱਕ ਬੰਦਾ ਮਖੂ ਦਾ ਸੀ ਤੇ ਹੋਰ ਬੰਦੇ ਇੱਥੋਂ ਦੇ ਲੋਕਲ ਵੀ ਹੈਗੇ ਆ, ਜੋ ਕਿ ਉਹ ਬੰਦਾ ਨਾਮ ਹੀ ਦੱਸ ਰਿਹਾ। ਤੇ ਇਹ ਬੰਦੇ ਅਸੀਂ ਇੱਥੇ ਕਾਬੂ, ਸਾਰੇ ਨਗਰ ਨੇ ਸੰਯੋਗ ਦੇ ਨਾਲ ਉਹ ਬੰਦਾ ਕਾਬੂ ਕੀਤਾ, ਜੋ ਕਿ ਕਾਫੀ ਚਿਰ ਤੋਂ ਪਹਿਲੋਂ ਇਹਨਾਂ ਨੇ ਮੋਨੋ ਬਲਾਕ ਮੋਟਰਾਂ ਦੀਆਂ ਵਿੱਚੋਂ ਤਾਰਾਂ ਕੱਢ ਕੇ ਤੇ ਬਾਡੀਆਂ ਉੱਦਾਂ ਹੀ ਫਿੱਟ ਕਰ ਦਿੰਦੇ ਸੀ। ਮਹੀਨਾ ਪਹਿਲੋਂ ਇਹ ਕਾਰਵਾਈ ਕੀਤੀ ਹੈ ਇਹਨਾਂ ਨੇ। ਉਸ ਤੋਂ ਬਾਅਦ ਆ ਹੁਣ ਇਹ ਕੱਲ੍ਹ ਮੱਛੀ ਮੋਟਰਾਂ ਦੀਆਂ ਜਿਹੜੀਆਂ ਨੇ ਤਾਰਾਂ ਨੇ ਉਹ ਵੱਢੀ ਜਾਂਦੇ ਆ। ਜੇ ਕਿਸੇ ਜ਼ਿਮੀਂਦਾਰ ਨੇ ਥੱਲੇ ਮਿੱਟੀ ਦੇ ਅੰਦਰ ਟੋਏ ਕੱਢ ਕੇ ਦੱਬੇ ਆ, ਉਹ ਵੀ ਖੋਦ ਲੈਂਦੇ ਆ, ਸਟੈਟਰ ਲੈ ਜਾਂਦੇ ਆ ਲਾਹ ਕੇ। ਜ਼ਿਮੀਂਦਾਰ ਜੀ ਬਹੁਤ ਤੰਗ ਆ ਇੱਥੋਂ ਦੇ। ਇਹ ਘੱਟੋ ਘੱਟ 10 ਪਿੰਡਾਂ ਦੇ ਜਿੰਨਾ ਮੰਡ ਏਰੀਆ ਹੈ, ਸੇਖ ਮੰਗੇ ਤੋਂ ਲੈ ਕੇ ਭਰੂਆਣਾ, ਸਤੀਆ, ਇਹ ਸਾਰੇ ਪਿੰਡਾਂ ਦੀਆਂ ਜਿੰਨੀਆਂ ਮੋਟਰਾਂ ਨੇ, ਤਾਰਾਂ ਨੇ, ਇਹ ਸਾਰੀਆਂ ਹੀ ਇਹ ਖੋਲ੍ਹ ਖੋਲ੍ਹ ਕੇ ਲਈ ਜਾਂਦੇ ਆ। ਇਹ ਗਰੁੱਪ ਇਹਨਾਂ ਦਾ ਕਾਫੀ ਕੋ ਮਖੂ ਤੋਂ ਆ, ਕੁਝ ਹੋਰ ਬੰਦੇ ਆ। ਇਹ ਹੁਣ ਬੰਦਾ ਨਾਮ ਹੀ ਲੈ ਇਹਨੂੰ ਅਸੀਂ ਸਾਰੇ ਬੰਦੇ ਸਲਾਹ ਕਰਨ ਦੇ, ਉਹ ਬੰਦਾ ਕਬਾੜੀਆ ਦਾ ਵੀ ਨਾਂ ਲੈਣ ਡਿਆ, ਜੋ ਕਿ ਮਖੂ ਦਾ ਕਬਾੜੀਆ ਆ, ਉਹ ਜਿਹੜਾ ਆ ਸਮਾਨ ਇਹਨਾਂ ਕੋਲ ਲੈਂਦਾ ਆ। ਬਲਾਦਾ ਇਹ ਅਸੀਂ ਅਪੀਲ ਕਰਦੇ ਆ ਭਗਵੰਤ ਮਾਨ ਸਰਕਾਰ ਨੂੰ ਵੀ ਇਹਨਾਂ ਦੇ ਨੱਥ ਕੱਸੀ ਜਾਵੇ। ਜਿਹੜਾ ਕਬਾੜੀਏ ਸਮਾਨ ਲੈਂਦੇ ਆ, ਉਹ ਅੱਗੇ ਸਮਾਨ ਜਿਹੜਾ ਆ ਆਪਣਾ ਰੱਖਦੇ ਆ, ਪਿੱਛੇ ਜਿਹੜਾ ਸਮਾਨ ਆ ਚੋਰੀ ਵਾਲਾ ਰੱਖਦੇ ਆ। ਜਿੰਨੇ ਕਬਾੜੀਏ ਆ, ਇਹਨਾਂ 'ਤੇ ਨੱਥ ਕੱਸੀ ਜਾਵੇ, ਇਹਨਾਂ ਦੀ ਸਮਾਨ ਦੀ ਜਾਂਚ ਹੋਵੇ ਤੇ ਤਾਂ ਕਿ ਲੋਕੀ ਸਾਹ ਇਹਨਾਂ ਕੋਲ ਹਲ 'ਚ ਇਹਨਾਂ ਦੀ ਕੋਈ ਕਸੂਰ ਨਹੀਂ, ਇਹ ਤੇ ਮਰੇ ਆ ਨਸ਼ੇ, ਇਹਨਾਂ ਦੇ ਕਿਤੇ ਨਾ ਕਿਤੇ ਮਾਰਨਾ ਹੀ ਆ ਕਿ ਘਰ ਵਾਲਿਆਂ ਨੇ ਕੱਢੇ। ਇਹ ਜੇ ਕਬਾੜੀਏ ਜਿਹੜੇ ਸਮਾਨ ਇਹਨਾਂ ਕੋਲ ਲੈਂਦੇ ਆ ਤੇ ਲੋਕਾਂ ਦਾ ਚੋਰੀ ਕਰਦੇ ਆ, ਜੇ ਕਬਾੜੀਆਂ 'ਤੇ ਨੱਥ ਕੱਸੀ ਜਾਵੇ ਤੇ ਇਹ ਜਿਹੜੇ ਆ ਇਹ ਲੋਕ ਇਹਨਾਂ ਦਾ ਕੰਟਰੋਲ ਹੋ ਸਕਦਾ।
ਪਿੰਡ 'ਚ ਪਹਿਲਾਂ ਵੀ ਚੋਰੀ ਹੋਈ ਹੈ ਜੀ?
ਪਹਿਲੋਂ ਜੋ ਮੋਨੋ ਬਲੋਕ ਮੋਟਰਾਂ ਉੱਪਰ ਵਾਲੀਆਂ ਹੁੰਦੀਆਂ, ਉਹਨਾਂ ਦੀਆਂ ਅੰਦਰੋਂ ਤਾਰਾਂ ਕੱਢ ਕੇ ਲੈ ਗਏ ਕਈ ਵਾਰ ਇਹ, ਤੇ ਉਹ ਅਜੇ 20-22 ਦਿਨ ਹੋ ਗਏ ਆ ਤੇ ਉਹ ਲੋਕ ਉੱਦਾਂ ਹੀ ਬਾਡੀਆਂ ਫਿੱਟ ਕਰਕੇ ਫੇਰ ਜਿੱਦਾਂ ਪਹਿਲੋਂ ਹੀ ਵਿੱਚੋਂ ਤਾਰਾਂ ਹੀ ਕੱਢ ਕੇ ਲੈ ਗਏ ਆ। ਹੁਣ ਇਹ ਸਟਾਰਟਰ ਤੇ ਆ ਜਿਹੜੇ ਆ ਮੱਛੀ ਮੋਟਰਾਂ, ਇਹਨਾਂ ਦੀਆਂ ਤਾਰਾਂ ਵੱਢ ਵੱਢ ਕੇ ਲਈ ਜਾਂਦੇ ਆ। ਤੇ ਦੂਜੀ ਇਹ ਆ, ਜਿੱਦਾਂ ਹੁਣ ਇਹ ਕੱਢੀਆਂ, ਕੱਲ੍ਹ ਨੂੰ ਇਹ ਟਰਾਂਸਫਾਰਮਰ ਵਾਲਾ ਵੀ ਹੋਣਗੇ, ਅਸੀਂ ਕੀ ਕਰਾਂਗੇ? ਅਸੀਂ ਤਾਂ ਪਹਿਲੋਂ ਮਰੇ ਆ, ਇੱਕ ਹੜ੍ਹਾਂ ਨੇ ਸਾਨੂੰ ਮਾਰਿਆ, ਦੂਜਾ ਇਹ ਸਮੈਕੀ ਨਹੀਂ ਸਾਹ ਲੈਣ ਦਿੰਦੇ। ਮੋਟਰਾਂ ਅਸੀਂ ਖੜੀਏ ਕਿ ਹੁਣ ਕਈ ਜ਼ਿਮੀਂਦਾਰ ਤਾਰਾਂ ਘਰੋਂ ਖੜਦੇ ਆ, ਮੋਟਰਾਂ ਲਾਹ ਕੇ ਲਿਆਉਂਦੇ ਆ ਤੇ ਇੱਥੇ ਘਰ ਲਿਆ ਕੇ ਜਾਂਦੇ ਆ, ਰਾਤ ਨੂੰ ਘਰ ਖੜਦੇ ਆ, ਸਵੇਰੇ ਫੇਰ ਪੰਚਾਇਤਾਂ ਵੀ ਇੱਥੇ ਇਕੱਠੀਆਂ ਨੇ। ਕੀ ਕਰੀਏ? ਇਹ ਇਹਨਾਂ ਤੋਂ ਅਸੀਂ ਬਹੁਤ ਤੰਗ ਆ, ਇਹਨਾਂ ਦਾ ਛੁਟਕਾਰਾ ਕੀਤਾ ਜਾਏ। ਅਸੀਂ ਫੇਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਗਾੜੀ, ਇਹਨਾਂ ਦਾ ਪੱਕਾ ਹੱਲ ਕਰੋ, ਇਹ ਕਿਰਪਾ ਕਰੋ। ਇਹ ਜ਼ਿਮੀਂਦਾਰ ਤੇ ਪਹਿਲਾਂ ਹੀ ਮਰਿਆ ਕੁਛ ਸੈਂਟਰ ਗੌਰਮੈਂਟ ਨੇ ਮਾਰਿਆ ਹੋਇਆ, ਪਰ ਇਹਨਾਂ ਦੇ ਪੱਕਾ ਹੱਲ ਕਰੋ, ਕਬਾੜੀਆਂ ਦੀ ਜਾਂਚ ਕਰੋ। ਕਬਾੜੀਆਂ ਜਿਹੜਾ ਵੀ ਸ਼ਹਿਰ 'ਚ ਜਾਂਚ ਆ, ਥਾਣਿਆਂ 'ਚ ਆਰਡਰ ਦਿੱਤੇ ਜਾਣ, SDM DC ਨੂੰ ਆਰਡਰ ਦਿੱਤੇ ਜਾਣ, ਇਹ ਜਿਹੜੇ ਸਮਾਨ ਆ ਜੋ ਵੀ ਲੈਂਦੇ ਆ ਪੱਕਾ ਇਹਨਾਂ ਦਾ ਬਿੱਲ ਹੋਵੇ ਤੇ ਫੇਰ ਇਹ ਸਮਾਨ ਖਰੀਦਣ ਤੇ ਆਧਾਰ ਕਾਰਡ ਦੀ ਕਾਪੀ ਨਾਲ ਲੈਣ, ਕਿਉਂਕਿ ਕੱਲ੍ਹ ਨੂੰ ਕੋਈ ਜਾ ਕੇ ਚੈੱਕ ਕਰਦਾ, ਹੁਣ ਉਹ ਬੰਦਾ ਕਬਾੜੀਏ ਦਾ ਨਾਂ ਲੈਣ ਡਿਆ। ਅਸੀਂ ਇਹੋ ਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਪੁਲਿਸ ਆਵੇ, ਅਸੀਂ ਨਾਲ ਜਾ ਕੇ ਆਪਣੀਆਂ ਜਿਹੜੀਆਂ ਤਾਰਾਂ ਨੇ ਉਹ ਸਾਡੀਆਂ ਵਾਪਸ ਦਿੱਤੀਆਂ।